ਦੀਨਾਨਗਰ 'ਚ ਨਵੇਂ ਖੁੱਲੇ ਦਿਓਲ ਹਸਪਤਾਲ 'ਚ ਮੈਡੀਕਲ ਸਪੈਸ਼ਲਿਸਟ ਡਾਕਟਰ ਯੂਵਿਕਾ ਸੈਣੀ ਕਰਨਗੇ ਮਰੀਜ਼ਾਂ ਦਾ ਫ੍ਰੀ ਚੈੱਕਅਪ। ਔਰਤਾਂ ਤੋਂ ਇਲਾਵਾ ਹਰੇਕ ਮਰੀਜ਼ ਦੇ ਚੈੱਕਅਪ ਦੀ ਨਹੀਂ ਲੱਗੇਗੀ ਕੋਈ ਫੀਸ। ਦੀਨਾਨਗਰ 'ਚ ਪੁਲਿਸ ਸਟੇਸ਼ਨ ਦੇ ਸਾਹਮਣੇ ਨਵੇਂ ਖੁੱਲੇ ਦਿਓਲ ਹਸਪਤਾਲ 'ਚ ਹੱਡੀਆਂ ਦੇ ਮਾਹਿਰ ਡਾਕਟਰ ਕਮਲਦੀਪ ਤੋਂ ਇਲਾਵਾ ਹੁਣ ਮੈਡੀਕਲ ਸਪੈਸ਼ਲਿਸਟ ਡਾਕਟਰ ਯੂਵਿਕਾ ਸੈਣੀ ਵੱਲੋਂ ਵੀ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਵੇਗਾ। ਡਾਕਟਰ ਹਰਿੰਦਰ ਸਿੰਘ ਦਿਓਲ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਦੀਨਾਨਗਰ ਹਲਕੇ ਦੇ ਲੋਕਾਂ ਨੂੰ ਇਸ ਹਸਪਤਾਲ 'ਚ ਚੌਵੀ ਘੰਟੇ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ।
ਡਾਕਟਰ ਸਾਹਿਬ, ਕੀ ਨਾਮ ਆਪਣਾ ਤੇ ਦੀਨਾਨਗਰ ਦੇ ਵਿੱਚ ਤੁਸੀਂ ਹਸਪੀਟਲ ਖੋਲ੍ਹਿਆ, ਕੀ ਕਹਿਣਾ ਚਾਹੋਗੇ?
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰੇ ਦੀਨਾਨਗਰ ਵਾਸੀਆਂ ਨੂੰ। ਮੈਂ ਡਾਕਟਰ ਹਰਿੰਦਰ ਸਿੰਘ ਦਿਓਲ, ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ, ਜੋ ਕਿ ਗੁਰਦਾਸਪੁਰ ਦੇ ਵਿੱਚ ਇੱਕ ਯੂਨਿਟ ਹੈ, ਜੋ ਕਿ ਬਹੁਤ ਅੱਛਾ ਚੱਲ ਰਿਹਾ ਹੈ, ਜਿਹਦੇ ਵਿੱਚ ਸਾਡੇ ਕੋਲ ਸਾਰੇ ਤਰ੍ਹਾਂ ਦੇ ਮਾਹਿਰ ਡਾਕਟਰ ਜਿਹੜੇ ਨੇ ਉੱਥੇ ਅਵੇਲੇਬਲ ਨੇ। ਔਰ ਉਸ ਤੋਂ ਬਾਅਦ ਦੀਨਾਨਗਰ ਦੇ ਵਿੱਚ ਇੱਕ ਬਹੁਤ ਜ਼ਰੂਰੀ ਸੀਗਾ ਕਿ ਅਸੀਂ ਇੱਥੇ ਇੱਕ ਸੈਟਲਾਈਟ ਓਪੀਡੀ ਸੈਂਟਰ ਜਿਹੜਾ ਹੈ, ਜਾਂ ਅਸੀਂ ਡੇ ਕੇਅਰ ਸੈਂਟਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਇੱਕ ਖੋਲੀਏ, ਜਿਹਦੇ ਕਰਕੇ ਕਿ ਜਿਹੜੇ ਦੀਨਾਨਗਰ ਦੇ ਆਸ-ਪਾਸ ਦੇ ਲੋਕ ਨੇ ਜਾਂ ਦੀਨਾਨਗਰ ਦੇ ਵਾਸੀ ਨੇ, ਜਿਨ੍ਹਾਂ ਨੂੰ ਦੂਰ ਦੁਰਾਡੇ ਜਿਹੜਾ ਸੀ ਇਲਾਜ ਵਾਸਤੇ ਜਾਣਾ ਪੈਂਦਾ ਸੀ, ਜਾਂ ਉਹ ਪਠਾਨਕੋਟ ਜਾ ਰਹੇ ਸੀ ਜਾਂ ਉਹ ਗੁਰਦਾਸਪੁਰ ਜਾ ਰਹੇ ਸੀਗੇ, ਉਹਨਾਂ ਵਾਸਤੇ ਅਸੀਂ ਇੱਥੇ ਇੱਕ ਅ, ਛੋਟਾ ਸੈਟਅਪ ਜਿਹੜਾ ਆ ਉਹ ਖੋਲ੍ਹਿਆ, ਜਿਹਦੇ ਵਿੱਚ ਕਿ ਅਸੀਂ ਚੌਵੀ ਬਾਈ ਸੱਤ ਜਿਹੜੀਆਂ ਆਪਾਂ ਸਰਵਿਸਿਜ਼ ਦੇਵਾਂਗੇ, ਜਿਹਦੇ ਵਿੱਚ ਕਿ ਟਰੋਮਾ ਹੋ ਗਿਆ, ਕੋਈ ਕ੍ਰਿਟੀਕਲ ਮਰੀਜ਼ ਆ ਜਾਂਦਾ ਹੈ ਜਿਹਨੂੰ ਸਾਹ ਲੈਣ ਦੇ ਵਿੱਚ ਕੋਈ ਤਕਲੀਫ ਹੋ ਰਹੀ ਹੈ, ਜਿਹੜਾ ਕਿ ਇੱਥੋਂ ਅ, ਕਿਤੇ ਸ਼ਿਫਟ ਕਰਨ ਲੱਗਿਆ ਉਹਦੀ ਜਾਨ ਚਲੀ ਜਾਂਦੀ ਸੀਗੀ, ਉਹ ਸਾਰੇ ਪੇਸ਼ੈਂਟ ਜਿਹੜੇ ਅਸੀਂ ਉਹਨਾਂ ਨੂੰ ਫਸਟ ਏਡ ਇੱਥੇ ਦੇਵਾਂਗੇ। ਔਰ ਸਾਡਾ ਸਾਡੇ ਕੋਲ ਸਾਰਾ ਉਸ ਇਕਵਿਪਮੈਂਟ ਹੈਗੇ ਨੇ, ਜਿਵੇਂ ਵੈਂਟੀਲੇਟਰ ਹੋ ਗਿਆ ਜਾਂ ਬਾਕੀ ਸੀ ਪੈਪ ਮਸ਼ੀਨਾਂ ਹੋ ਗਈਆਂ, ਸਾਹ ਲੈਣ ਵਾਲੀਆਂ ਮਸ਼ੀਨਾਂ ਹੋ ਗਈਆਂ, ਇਹ ਸਾਰੀਆਂ ਇੱਥੇ ਅਵੇਲੇਬਲ ਨੇ। ਔਰ ਬਹੁਤ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਸ ਸੈਂਟਰ ਦੇ ਵਿੱਚ ਸ- ਅ, ਅਸੀਂ ਜਿਹੜਾ ਆ ਅ, ਸਾਡੇ ਨਾਲ ਜੁੜੇ ਨੇ ਡਾਕਟਰ ਯੁਵਿਕਾ ਸੈਣੀ, ਜਿਹੜੇ ਕਿ ਮੈਡੀਕਲ ਸਪੈਸ਼ਲਿਸਟ ਨੇ, ਕਿਉਂਕਿ ਅ, ਦੀਨਾਨਗਰ ਦੇ ਵਿੱਚ ਦੇਖੀਏ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਵੀ ਮੈਡੀਕਲ ਸਪੈਸ਼ਲਿਸਟ ਡਾਕਟਰ ਜਿਹੜਾ ਸੀਗਾ ਉਹ ਅਵੇਲੇਬਲ ਨਹੀਂ ਸੀਗਾ। ਇਹਦੇ ਨਾਲ ਨਾਲ ਹੱਡੀਆਂ ਦਾ ਡਾਕਟਰ ਵੀ ਇੱਥੇ ਕੋਈ ਅਵੇਲੇਬਲ ਨਹੀਂ ਸੀਗਾ ਔਰ ਕ੍ਰਿਟੀਕਲ ਕੇਅਰ ਦਾ ਇੱਥੇ ਬਿਲਕੁਲ ਵੀ ਜਿਹੜਾ ਨਹੀਂ ਚੱਲ ਰਿਹਾ ਸੀਗਾ, ਤੇ ਅਸੀਂ ਇਹ ਤਿੰਨੇ ਡਿਪਾਰਟਮੈਂਟ ਜਿਹੜੇ ਆ ਉਹ ਇੱਥੇ ਸ਼ੁਰੂ ਕਰ ਦਿੱਤੇ ਆ। ਅ, ਸਾਡੇ ਨਾਲ ਸਾਡੇ ਨਾਲ ਡਾਕਟਰ ਯੁਵਿਕਾ ਸੈਣੀ ਨੇ, ਜੋ ਕਿ ਮੈਡੀਕਲ ਸਪੈਸ਼ਲਿਸਟ ਨੇ। ਉਹ ਤੁਹਾਨੂੰ ਆਪਣੇ ਬਾਰੇ ਜਾਣਕਾਰੀ ਦੇਣਗੇ ਕਿ ਉਹ ਕਿਹੜੇ-ਕਿਹੜੇ ਰੋਗਾਂ ਦੇ ਮਰੀਜ਼ ਜਿਹੜੇ ਉਹ ਇੱਥੇ ਦੇਖਣਗੇ। ਔਰ ਇਸ ਤੋਂ ਇਲਾਵਾ ਜਿਹੜੇ ਡਾਕਟਰ ਕਮਲਦੀਪ, ਜੋ ਕਿ ਹੱਡੀਆਂ ਦੇ ਸਪੈਸ਼ਲਿਸਟ ਨੇ, ਜਿਨ੍ਹਾਂ ਦੀ ਪੜ੍ਹਾਈ ਵੀ ਡੀਐਮਸੀ ਤੋਂ ਹੈ, ਬਹੁਤ ਵਧੀਆ ਸਰਜਨ ਨੇ, ਉਹ ਵੀ ਇੱਥੇ ਆਪਣਾ ਜਿਹੜਾ ਆ ਦੋ ਤੋਂ ਲੈ ਕੇ ਪੰਜ ਵਜੇ ਤੱਕ ਓਪੀਡੀ ਕਰਦੇ ਨੇ। ਡਾਕਟਰ ਯੁਵਿਕਾ ਜਿਹੜੇ ਨੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇੱਥੇ ਹਰ ਰੋਜ਼ ਅਵੇਲੇਬਲ ਹੋਣਗੇ ਔਰ ਇਸ ਚੀਜ਼ ਦਾ ਜਿਹੜਾ ਫਾਇਦਾ ਉਹ ਦੀਨਾਨਗਰ ਵਾਸੀਆਂ ਨੂੰ ਜ਼ਰੂਰ ਮਿਲੇਗਾ।
ਡਾਕਟਰ ਸਾਹਿਬ, ਇਕਨੋਮਿਕਲੀ ਗੱਲ ਕਰੀਏ ਤੇ ਕਿੰਨਾ ਕੁ ਖਰਚਾ ਜਿਹੜਾ ਆਮ ਲੋਕਾਂ ਤੇ ਪਏਗਾ? ਕੋਈ ਜ਼ਿਆਦਾ ਭਾਰ ਤਾਂ ਨਹੀਂ ਪਏਗਾ?
ਅ ਦੇਖੀਏ ਜੀ, ਇਹ ਅਸੀਂ ਜਿਹੜਾ ਸੈਂਟਰ ਹੈ, ਤੁਹਾਨੂੰ ਦੱਸਿਆ ਕਿ ਅਸੀਂ ਸਾਡਾ ਆਲਰੇਡੀ ਇੱਕ ਯੂਨਿਟ ਚੱਲ ਰਿਹਾ ਆ। ਇਹ ਅਸੀਂ ਇੱਕ ਇੱਥੇ ਫੈਸਿਲਿਟੀ ਦਿੱਤੀ ਆ। ਅਸੀਂ ਕੋਈ ਵੀ ਓਪੀਡੀ ਚਾਰਜਸ ਜਿਹੜਾ ਆ ਉਹ ਨਹੀਂ ਰੱਖਿਆ ਇੱਥੇ। ਈਵਨ ਕਿ ਜਿਹੜੇ ਡਾਕਟਰ ਨੇ ਉਹ ਐਮਡੀ ਮੈਡੀਸਿਨ ਜਿਹੜੇ ਨੇ, ਸਪੈਸ਼ਲਿਸਟ ਨੇ, ਐਮਐਸ ਆਰਥੋ ਸਪੈਸ਼ਲਿਸਟ ਹੈ, ਐਮਡੀ ਜਿਹੜੇ ਨੇ, ਕ੍ਰਿਟੀਕਲ ਕੇਅਰ ਸਪੈਸ਼ਲਿਸਟ ਜਿਹੜੇ ਨੇ, ਉਹ ਸਾਰੇ ਇੱਥੇ ਅਵੇਲੇਬਲ ਨੇ, ਸਾਰੇ ਮਾਹਿਰ ਡਾਕਟਰ ਨੇ ਔਰ ਉਹਨਾਂ ਦੇ ਬਾਵਜੂਦ ਵੀ ਅਸੀਂ ਕੋਈ ਵੀ ਜਿਹੜਾ ਓਪੀਡੀ ਜਿਹੜੀ ਹੈ ਚਾਰਜਸ ਨਹੀਂ ਰੱਖਿਆ।
ਨਮਸਤੇ ਸਾਰਿਆਂ ਨੂੰ। Myself Doctor Yuvika Saini. I am M D medicine, pass out from D M C Ludhiana. ਮੈਂ ਇੱਥੇ ਦੀਨਾਨਗਰ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਆਪਣੀ ਸੇਵਾਵਾਂ ਸਵੇਰੇ ਨੌ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਪ੍ਰੋਵਾਈਡ ਕਰ ਰਹੇ ਹਾਂ। ਅਸੀਂ ਮੈਡੀਸਿਨ ਦੇ ਸਾਰੇ ਪੇਸ਼ੈਂਟ ਇੱਥੇ ਦੇਖ ਰਹੇ ਹਾਂ। ਕੋਈ ਵੀ ਇਨਫੈਕਸ਼ਨ ਹੋ ਗਈ, ਜਿੱਦਾਂ ਡੇਂਗੀ, ਟਾਈਫੋਇਡ, ਕੋਈ ਛਾਤੀ ਦੀ ਇਨਫੈਕਸ਼ਨ, ਪੇਟ ਦੇ ਰੋਗ, ਕੋਈ ਪਿਸ਼ਾਬ ਦੀ ਜਲਨ, ਪਿਸ਼ਾਬ ਦੇ ਵਿੱਚ ਇਨਫੈਕਸ਼ਨ, ਔਰਤਾਂ ਦੇ ਵਿੱਚ ਜੋ ਕਿ ਬਹੁਤ ਬਿਮਾਰੀਆਂ ਅੱਜ ਕੱਲ੍ਹ ਹੈਗੀਆਂ, ਜਿੱਦਾਂ ਡਿਪਰੈਸ਼ਨ ਹੈ ਜਾਂ ਕੋਈ ਵੀ ਔਰਤਾਂ ਨਾਲ ਰਿਲੇਟਡ ਬਿਮਾਰੀਆਂ, ਉਹ ਸਾਰੀਆਂ ਇੱਥੇ ਦੇਖੀਆਂ ਜਾ ਰਹੀਆਂ ਨੇ।
ਮੈਮ, ਸਪੋਜ਼ that ਜੇ ਕੋਈ ਤੁਹਾਡੇ ਕੋਲ ਡਿਲੀਵਰੀ ਕੇਸ ਆਉਂਦਾ ਹੈ, ਸਿਜੇਰੀਅਨ ਦਾ ਕੋਈ ਇੱਥੇ ਅਵੇਲੇਬਲ ਹੈ ਜਾਂ ਤੁਹਾਨੂੰ ਕਿਸੇ ਰੈਫਰ ਕਰਦੇ ਹੋ?
ਸਾਡੇ ਕੋਲ ਇਹ ਸਾਰੀ ਫੈਸਿਲਿਟੀਜ਼ ਗੁਰਦਾਸਪੁਰ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਅਵੇਲੇਬਲ ਹੈਗੀਆਂ। ਜੇਕਰ ਐਸਾ ਪੇਸ਼ੈਂਟ ਕੋਈ ਸਾਡੇ ਕੋਲ ਇੱਥੇ ਆਉਂਦਾ ਹੈ, ਸਾਡੇ ਕੋਲ ਐਂਬੂਲੈਂਸ ਦੀ ਸਰਵਿਸ ਵੀ ਹੈਗੀ ਹੈ। ਆਪਾਂ ਉਹਨਾਂ ਨੂੰ ਉੱਥੇ ਤੱਕ ਐਂਬੂਲੈਂਸ ਦੇ ਥਰੂ ਭਿਜਵਾ ਸਕਦੇ ਹਾਂ ਅਤੇ ਸਾਰਾ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਪ੍ਰੋਪਰ ਹੋ ਸਕਦਾ ਉੱਥੇ।
ਜਿਹੜਾ ਇਹ ਹਸਪੀਟਲ ਹੈ, ਇਹ ਚੌਵੀ ਆਵਰ ਲੋਕਾਂ ਸੇਵਾਵਾਂ ਦੇਗਾ?
ਹਾਂਜੀ, ਇੱਥੇ twenty four seven services provide ਕੀਤੀਆਂ ਜਾਣਗੀਆਂ। ਸਵੇਰੇ ਮੈਡੀਸਨ ਸਪੈਸ਼ਲਿਸਟ ਬੈਠेंगे ਅਤੇ ਸ਼ਾਮ ਨੂੰ ਔਰਥੋ ਦੇ ਡਾਕਟਰ ਬੈਠेंगे ਅਤੇ ਮੈਂ ਵੀ ਜਿਹੜਾ ਆਪਣਾ ਰਾਊਂਡ ਹੈ ਸਵੇਰੇ ਅਤੇ ਸ਼ਾਮ ਦੋ ਵਾਰ ਹੋਏਗਾ।
ਐਡਮਿਸ਼ਨ ਵਗੈਰਾ ਤੁਹਾਡੇ ਕੋਲ ਹੈਗਾ ਜੀ?
ਹਾਂਜੀ, ਇੱਥੇ ਐਡਮਿਸ਼ਨ ਵੀ ਹੋਏਗੀ। ਜੇ ਲੋੜ ਪੈਂਦੀ ਹੈ ਤਾਂ ਐਡਮਿਸ਼ਨ ਵੀ ਆਪਾਂ ਕਰਾਂਗੇ ਇੱਥੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਦੀਪ, ਐਮ ਐਸ ਆਰਥੋਪੈਡਿਕਸ। ਸੋ ਦੀਨਾਨਗਰ ਵਿੱਚ ਜੋ ਕਿ ਦਿਓਲ ਹਸਪੀਟਲ ਵੱਲੋਂ ਇੱਕ ਸੈਟੇਲਾਈਟ ਸੈਂਟਰ ਖੋਲ੍ਹਿਆ ਗਿਆ ਹੈ, ਉਹਦੇ ਵਿੱਚ ਦੁਪਹਿਰ ਤੋਂ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮੈਂ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ। ਸੋ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਕਿਸੇ ਨੂੰ ਵੀ ਜੇ ਹੱਡੀਆਂ ਦੇ ਰਿਲੇਟਡ ਪ੍ਰੋਬਲਮ ਹੈ, ਜਿੱਦਾਂ ਕਿ ਕਮਰ 'ਚ ਦਰਦ ਹੋਣਾ, ਗਠੀਏ ਦੀ ਪ੍ਰੋਬਲਮ ਹੈ, ਜੋੜਾਂ 'ਚ ਦਰਦ ਹੋਣਾ, ਫਰੋਜ਼ਨ ਸ਼ੋਲਡਰ, ਕੋਈ ਵੀ ਐਕਸੀਡੈਂਟ ਰਿਲੇਟਡ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ।
ਬਹੁਤ ਬਹੁਤ।